ਕਰਦੇਗੀ ਡਾਕਟਰ ਨਾਨਕ ਸਿੰਘ ਜੀ ਐਸਐਸਪੀ ਪਟਿਆਲਾ ਪਹੁੰਚੇ ਹੋਏ ਨੇ ਔਰ ਨਾਲ ਹੀ ਹੋਸਟ ਜਿਹੜੇ ਕਰੀ ਨੇ ਮੈਡਮ ਅਨੁਪ੍ਰੀਤਾ ਚੋਹਣ ਜੀ ਏਡੀਸੀ ਡਿਪਟਮੈਂਟ ਇਹ ਮਾਜ ਸੇ ਬਿਰਾਜਮਾਨ ਨੇ ਮੈਂ ਮਾਜ ਸੇ ਬੈਠੇ ਸਾਰੇ ਉਹ ਬੋਲ ਕਿਉਂਕਿ ਤੁਸੀਂ ਇੱਕ ਵੱਡੀ ਜ਼ਿੰਮੇਵਾਰੀ ਪਿੰਡ ਵਾਲਿਆਂ ਨੇ ਤੁਹਾਡੇ ਉੱਤੇ ਦਿੱਤੀ ਹੈ ਜਦ ਤੱਕ ਲੋਕਤੰਤਰ ਦੇ ਵਿੱਚ ਪਿੰਡ ਕੇ ਜੇਪੀ ਸਿੰਘ ਜੀ ਬੈਠੇ ਨਹੀਂ ਇਸ ਤੋਂ ਬਿਨਾਂ ਸਾਡੇ ਦਰਮਿਆਨ ਪਟਿਆਲਾ ਕਿਉਂਕਿ ਡਿਵੀਜ਼ਨ ਹੈ ਸਾਡੇ ਡਿਵੀਜ਼ਨ ਦੇ

ਅਤੇ ਭਾਰਤ ਦੀ ਪ੍ਰਭੂਤਾ ਅਤੇ ਖੰਡਾ ਨੂੰ ਕਾਇਮ ਰੱਖਾਂਗਾ ਰੱਖਾਂਗੀ ਮੈਂ ਪੰਜ ਵਜੇ ਆਪਣੇ ਫਰਜ਼ਾਂ ਨੂੰ ਨਿਸ਼ਟਾਪੂਰਵਕ ਅਤੇ ਮਾਨਦਾਰੀ ਨਾਲ ਨਿਭਾਵਾਂਗਾ ਨਿਭਾਵਾਂਗੀ ਅਤੇ ਮੈਂ ਹਰ ਤਰ੍ਹਾਂ ਦੇ ਲੋਕਾਂ ਨਾਲ ਬਿਨਾਂ ਕਿਸੇ ਡਰ ਬਿਨਾਂ ਕਿਸੇ ਡਰ ਪਖ ਪਖ ਸੰਦੇਹ ਜਦ ਮਾੜੀ ਭਾਵਨਾ ਦੇ ਆਪਣਾ ਨਾਮ ਬੋਲੋ ਜੀ ਮੈਂ ਸੱਚੇ ਦਿਲੋਂ ਈਸ਼ਵਰ ਦੀ ਸੋਹ ਖਾਂਦਾ ਹਾਂ ਖਾਂਦੀ ਹਾਂ ਔੜੀ ਵਾਲੀ ਜੀ ਬੋਲੋ ਜੀ ਕਿ ਮੈਂ ਕਾਨੂੰਨ ਦੁਆਰਾ ਸਤਾਪਤ ਭਾਰ ਦੇ ਸੰਧਾਨ ਪ੍ਰਤੀ ਸੱਚੀ ਸ਼ਰਧਾ ਅਤੇ ਨਿਸ਼ਟਾ ਰੱਖਾਂਗਾ بچاؤ رج کے مبارک باد مانچ سبا نہیں کوئی پھر آدھے قانون مطابق نیا کرانگا کرانگی بہت بہت احباد جی بولے ਆ ਸਭ ਤੋਂ ਪਹਿਲਾਂ ਮੈਂ ਵਧਾਈ ਦੇਣਾ ਜੀ ਸਾਰਿਆਂ ਨੂੰ ਔਰ ਮੈਂ ਉਮੀਦ ਕਰਦਾ ਹਾਂ ਕਿ ਜਿਹੜੀ ਨਵੀਂ ਪੰਚਾਇਤ ਹੈ ਜਿਸ ਤਰ੍ਹਾਂ ਪੰਜਾਬ ਸਰਕਾਰ ਕਰ ਰਹੀ ਹੈ ਉਹ ਨਵੀਂ ਸੋਚ ਨਾਲ ਕੰਮ ਕਰਨਗੇ ਔਰ ਪਾਰਟੀਵਾਦੀ ਤੋਂ ਉਪਰ ਉੱਠ ਕੇ ਜਿਹੜਾ ਪਿੰਡ ਨੂੰ ਇੱਕ ਯੂਨਿਟ ਮੰਨ ਕੇ ਆਪਣੇ ਪਿੰਡ ਨੂੰ ਇੱਕ ਸੋਵਰਨ ਪਿੰਡ ਜਿਹਦੇ ਵਿੱਚ ਕਿ ਝਗੜਿਆਂ ਦਾ ਹੱਲ ਤਕੜੇ ਹੋਣ ਨਾ ਜੇ ਹੋਵੇ ਤਾਂ ਉਹ ਤਾਂ ਪਿੰਡ ਦੇ ਵਿੱਚ ਮਸਲਾ ਹੱਲ ਕਰਤਾ ਜਾਵੇ ਪੁਸਤ ਤੱਕ ਆਲ ਪਹੁੰਚੇ ਔਰ ਪਿੰਡਾਂ ਦੇ ਵਿੱਚ ਸਾਫ ਸਪਾਈ ਦਾ ਬੰਦੋਬਸਤ ਖਾਸ ਕਰਕੇ ਸੋਲਿਡ ਤੇ ਲਿਕੁਇਡ ਵੇਸਟ ਮੈਨੇਜਮੈਂਟ ਉਹ ਸਾਡੀ ਸਰਕਾਰ ਦੀ ਪ੍ਰਾਇਰਟੀ ਵੀ ਹੈ ਔਰ ਇਹ ਸਤੋ ਸਵਾਏ ਜਿਹੜਾ ਨਰੇਗਾ ਦਾ ਹੈਗਾ ਉਹਨੂੰ ਆਪਾਂ ਇੰਪਲੀਮੈਂਟ ਕਰਕੇ ਲੋਕਾਂ ਨੂੰ ਰੋਜ਼ਗਾਰ ਦੇਣਾ ਔਰ ਬੱਚਿਆਂ ਦੀ ਪੜ੍ਹਾਈ ਵਾਸਤੇ ਜਿਹੜਾ ਸਕੂਲ ਹੈ ਜਿਹੜੀ ਪ੍ਰਿੰਟ ਦੀ ਡਿਸਪੈਂਸਰੀ ਆ ਜਾਂ ਜੋ ਆਸ-ਪਾਸ ਡਿਸਪੈਂਸਰੀ ਆ ਉਹਦੇ ਵਿੱਚ ਵੀ ਥੋੜਾ ਜਿਹਾ ਦਖਲਅਸਤੀ ਕਰਨਾ ਔਰ ਸਭ ਤੋਂ ਵੱਡੀ ਗੱਲ ਹੈ ਜਿਹੜੀ ਖੇਤੀਬਾੜੀ ਹੈ ਉਹਨੂੰ ਜਿਹੜਾ ਟਰਾਂਸਫਾਰਮ ਕਰਨਾ ਜਿਹੜਾ ਇਹ ਬਹੁਤ ਜ਼ਿਆਦਾ ਸਮੇਂ ਦੀ ਲੋੜ ਹੈ ਜਿ ਜੇ ਤੁਸੀਂ ਦੇਖਦੇ ਹੋ ਕਿ ਚਾਹੇ ਤੁਸੀਂ ਮੈਂ ਇਕੱਲੇ ਪੰਜਾਬ ਤੇ ਦਿੱਲੀ ਦੀ ਗੱਲ ਨਾ ਕਰੋ ਤੁਸੀਂ ਇਹ ਪ੍ਰਦੂਸ਼ਣ ਕੋਈ ਪੰਜਾਬ ਦਿੱਲੀ ਦੀ ਸਮੱਸਿਆ ਨਹੀਂ ਨਾ ਇਹ ਇਕੱਲੇ ਸਿਰਫ ਪਰਾੜੀ ਨਾਲ ਲਿਖਦਾ ਇਨੂੰ ਸਾਰੇ ਨੂੰ ਸਮੁੱਚੇ ਭਾਰਤ ਦੇ ਜਿਹੜਾ ਹੈਗਾ 100 ਕਰੋੜ ਤੋਂ ਵੱਧ ਜਿਹੜੇ ਲੋਕ ਹੈ ਉਸਦੇ ਗੈਸ ਚੈਂਬਰ ਚ ਜੇ ਮੈਂ ਕੁਆਂਟੀਫਿਕੇਸ਼ਨ ਹੀ ਕਰਾਂ ਤਾਂ ਉਹ ਸੈਂਟਰਲ ਏਸ਼ੀਆ ਤੱਕ ਸਾਰਾ ਵੱਲੋਂ ਜਿਹੜਾ ਹੈਗਾ ਜਿਹਨੂੰ ਅਸੀਂ ਇੰਡੋਜੈਟਿਕ ਪਲੈਨ ਵੀ ਕਹਿੰਦੇ ਆ ਉਹ ਸਾਰਾ ਜਿਹੜਾ ਪ੍ਰਦੂਸ਼ਣ ਹੈ ਸੋ ਇਹ ਸਾਰੀਆਂ ਗੱਲਾਂ ਜਿਹੜੀਆਂ ਹੈਗੀਆਂ ਉਹ ਤਾਂ ਹੱਲ ਤਾਂ ਪਿੰਡ ਦੇ ਲੈਵਲ ਤੇ ਹੋਣਾ ਔਰ ਜਿਹੜਾ ਹੈਗਾ ਮੁੱਢਲੇ ਲੈਵਲ ਤੇ ਹੋਣਾ ਤੇ ਸਾਰਿਆਂ ਨੂੰ ਜਿਹੜਾ ਹੈਗਾ ਪਿੰਡ ਨੂੰ ਆਪਣਾ ਇੱਕ ਯੂਨਿਟ ਮੰਨ ਕੇ ਜੋ ਉਹਨਾਂ ਨੇ ਖਾਣਾ ਜੀ ਉਹ ਪਿੰਡ 'ਚ ਹੀ ਹੁੰਦਾ ਸਾਰਾ ਕਿਤੇ ਲੈ ਕੇ ਕਿਤੇ ਜਿਹੜੀ ਵੀ ਚੀਜ਼ ਅਸੀਂ ਖਾਂਦੇ ਆ ਉਹ ਸਾਰੀ ਪੈਦਾ ਪਿੰਡਾਂ 'ਚ ਹੁੰਦੀ ਆ ਸਾਰਾ ਜੋ ਕੋਈ ਫੈਕਟਰੀ 'ਚ ਲੱਗਿਆ ਹੋਇਆ ਜਾਂ ਖਾਣੇ ਦੀ ਆ ਉੱਥੇ ਤਾਂ ਸਿਰਫ ਪ੍ਰੋਸੈਸਿੰਗ ਹੁੰਦੀ ਆ ਸੋ ਇਹ ਹਰ ਇੱਕ ਪਿੰਡ ਨੇ ਜੋ ਖਾਣਾ ਉਹ ਪੈਦਾ ਕਰਨਾ ਔਰ ਜੋ ਕਹਿੰਦੇ ਆ ਵੀ ਜੋ ਵਟ ਏਵਰ ਕਮਸ ਆਫ ਦਾ ਲੈਂਡ ਜੋ ਬੰਦਿਆਂ ਨੇ ਕੰਜ਼ੂਮ ਕਰ ਲਿਆ ਜੋ ਮਸ਼ੀਨਾਂ ਨੇ ਕਰ ਲਿਆ ਪੰਛੀਆਂ ਨੇ ਖਾ ਲਿਆ ਜਿਹੜਾ ਬਾਕੀ ਬਚਿਆ ਸ਼ੁੱਡ ਗੋ ਬੈਕ ਟੂ ਦਾ ਲੈਂਡ ਅਸੀਂ ਸਾਰੇ ਧਰਤੀ ਮਾਤਾ 'ਚ ਝੁਕਦੇ ਆਂ ਦੀ ਚਾਹੇ ਇਨਸਾਨ ਹੈ ਪੇੜ ਪੰਛੀ ਹੈ ਜਾਂ ਕੀੜੇ ਮਕੌੜੇ ਆ ਸਾਰੇ ਧਰਤੀ ਆਪਾਂ ਧਰਤੀ ਨੂੰ ਪੁਆਇਜ਼ਨ ਨਾ ਕਰੀਏ ਜਿੰਨੇ ਕੈਮੀਕਲ ਘੱਟ ਤੋਂ ਘੱਟ ਚਾਹੀਦੇ ਪਰਤੇ ਉਹ ਵਰਤੀ ਆਪਾਂ ਸੋ ਇਹ ਜਿਹੜੀ ਸਾਰੀਆਂ ਗੱਲਾਂ ਦਾ ਜੇ ਧਿਆਨ ਰੱਖਣਗੇ ਤਾਂ ਜਿਹੜਾ ਪੰਜਾਬ ਹੈ ਉਹ ਅੱਗੇ ਵਧੇਗਾ ਔਰ ਇਹ ਪਿੰਡਾਂ ਵਾਲੇ ਆਪਣੀ ਤਾਕਤ ਨੂੰ ਸਮਝਣਗੇ ਜੇ ਕੇਂਦਰ ਸਰਕਾਰ ਇਹਨਾਂ ਕੋਈ ਤਾਕਤ ਨਹੀਂ ਹੈ ਵੀ ਜੇ ਕੇਂਦਰ ਸਰਕਾਰ ਇਹਨਾਂ ਦੇ ਨਿਰੇਖਾ ਦੇ ਪੈਸੇ ਰੋਕ ਸਕਦੀ ਆ ਤਾਂ ਇਹਨਾਂ ਕੋਲੇ ਖਾਣਾ ਹੈ ਜੇ ਇਹਨਾਂ ਨੇ ਇੱਕ ਵਾਰੀ ਇੱਕ ਵਾਰੀ ਇਹਨੇ ਫੈਸਲਾ ਕਰਕੇ 6 ਮਹੀਨੇ ਲਈ ਖਾਣਾ ਰੋਕਤਾ ਤਾਂ ਸਭ ਦੀਆਂ ਚੀਕਾਂ ਨਿਕਲ ਜਾਣਗੀਆਂ ਸੋ ਜਿੱਦਣ ਇਹ ਆਪਣੀ ਤਾਕਤ ਨੂੰ ਪਛਾਣ ਜਾਣਗੇ ਉਹ ਤਰੀਕੇ ਨਾਲ ਕੰਮ ਕਰਨਗੇ ਉਸ ਦਿਨ ਦੇਸ਼ ਉੱਤਰ ਜਾਏਗਾ। ਨਸ਼ੇ ਦੀ ਗੱਲ ਕਰੀ ਤੁਸੀਂ ਪਿੰਡਾਂ ਦੇ ਵਿੱਚ ਇਸ ਤਰ੍ਹਾਂ ਦੇਖਦੇ ਹੋ ਕਿ ਦੇਖੋ ਜਿਹੜੀ ਨਸ਼ੇ ਦੀ ਗੱਲ ਹੈ ਜਿਹੜੀ ਨਸ਼ੇ ਦੀ ਗੱਲ ਹੈ ਇਹ ਪੰਜਾਬ ਦੀ ਰੁਖਦੀ ਰਾਕ ਹੈ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਨੈਸ਼ਨਲ ਕਮਿਸ਼ਨ ਆਫ ਨਾਰਕਸ ਜੀ ਬਾਜ ਨੇ ਵੀ ਕੋਰੋਨਰੀ ਕੀਤੀ ਆ ਆਪਣੀ ਸ਼ੁਰੂਆਤ ਜੇ ਪਿੰਡਾਂ ਤੋਂ ਕਰੀਏ ਜੇ ਆਪਾਂ ਹਰ ਇੱਕ ਜਿਹੜਾ ਜਿਹੜੀ ਚੁਣੀ ਹੋਈ ਪੰਚਾਇਤ ਹੈ ਪਿੰਡ ਦੇ ਲੋਕ ਇਕੱਠੇ ਹੋ ਕੇ ਅਸੀਂ ਸਿਰਫ ਕਮੇਟੀਆਂ ਬਣਾਉਣ ਜਾ ਰਹੇ ਹਾਂ ਜਿ세 ਤਰ੍ਹਾਂ ਤੁਸੀਂ ਸਕੂਲ ਦੀਆਂ ਮੈਨੇਜਮੈਂਟ ਕਮੇਟੀਆਂ ਸੁਣੀਆਂ ਹੋਣੀਆਂ ਸਕੂਲ ਦੇ ਵਿੱਚ ਪੇਰੈਂਟ ਟੀਚਰ ਮੀਟਿੰਗ ਹੁੰਦੀ ਆ ਸਾਡੀਆਂ ਹਰ ਪ੍ਰਿੰਟ ਦੇ ਵਿੱਚ ਸ਼ੇਅਰ ਕਮੇਟੀ ਦੀ ਮੀਟਿੰਗ ਮੈਂ ਕਰਿਆ ਕਰੂੰਗਾ ਖੁਦ ਰੈਗੂਲਰਲੀ ਲਾਵਾਂਗੇ ਮੀਟਿੰਗ ਉਹਨਾਂ ਦੀ ਹੈ ਜੀ ਉਹਨਾਂ ਦੀ ਟ੍ਰੇਨਿੰਗ ਵੀ ਦੇਵਾਂਗੇ ਉਹਨਾਂ ਨੂੰ ਤੇ ਅਸੀਂ ਜਿਹੜੇ ਹੈਗੇ ਆ ਜਿਹੜੇ ਬੱਚੇ ਨਸ਼ਾ ਕਰਦੇ ਆ ਜਿਹੜੇ ਪਰਿਵਾਰਾਂ ਦੇ ਬੱਚੇ ਨਸ਼ਾ ਕਰਦੇ ਆ ਮੈਨੂੰ ਉਹਨਾਂ ਦੇ ਨਾਲ ਆਪ ਕਰਦੀ ਆ ਉਹਨਾਂ ਦਾ ਅਸੀਂ ਪੂਰਾ ਬੰਦਵਸਤ ਕਰਾਂਗੇ ਇਲਾਜ ਦਾ ਕਾਉਂਸਲਿੰਗ ਦਾ ਉਹਨਾਂ ਨੂੰ ਕੰਮ ਸਖਾਣ ਦਾ ਕੰਮ ਦੇਣ ਦਾ ਲੇਕਿਨ ਜਿਹੜੇ ਨਸ਼ਾ ਵੇਚਦੇ ਆ ਉਹਨਾਂ ਨੂੰ ਬਿਲਕੁਲ ਨਹੀਂ ਛੱਡਾਂਗੇ ਉਹਨਾਂ ਨਾਲ ਪੁਲਿਸ ਡੀਲ ਕਰੇਗੀ ਸੋ ਇਹ ਅ ਔਰ ਪਿੰਡਾਂ ਨੇ ਵਿੱਚ ਵੀ ਨਵੀਂ ਸੋਚ ਤੇ ਆ ਕੇ ਪਿੰਡਾਂ ਤੱਕ ਪਹੁੰਚਾ ਕੇ ਉਹਨੂੰ ਅਸੀਂ ਨਸ਼ਿਆ ਦਾ ਮਸਲਾ ਜਰੂਰ ਹੱਲ ਕਰ ਲਾਂਗੇ ਆਮ ਜਨਤਾ ਰਣਜੀਤ ਸਿੰਘ ਚੰਨੀ ਨੇ ਪਰਚੇਕ ਬਿਆਨ ਦਿੱਤਾ ਸੀ ਪਰ ਉਹਨਾਂ ਨੇ ਅੱਜ ਮਾਫੀ ਮੰਗ ਲਈਆ ਤੁਹਾਨੂੰ ਕੀ ਲੱਗਦਾ ਵੀ ਔਰਤਾਂ ਦੇ ਦੇਖੋ ਬਹੁਤ ਮੱਤ ਭਾਗਿਆ ਬਿਆਨ ਸੀਗਾ ਜੀ ਅੱਜ ਤਾਂ ਆਪਾਂ ਜਿਹੜਾ ਹੈਗਾ ਆਪਾਂ ਜਿਹੜੀ ਨਵੀਂ ਸੋਚ ਦੀ ਗੱਲ ਕਰਦੇ ਆ ਇਹ ਉਹ ਬੰਦੇ ਆ ਜਿਹੜੀ ਕਿ ਇੱਕ ਮਤਲਬ ਕਟਿਆ ਸ਼ਬਦਾਵਲੀ ਕਟਿਆ ਸੋਚ ਵਾਲੇ ਬੰਦੇ ਆ ਇਹਨਾਂ ਬਾਰੇ ਆਪਾਂ ਗੱਲ ਕਰਨ ਨੂੰ ਕਰਨੀ ਆ ਹੋਰ ਵੀ ਇਹਨਾਂ ਦੇ ਬੰਦਿਆਂ ਨੇ ਕੀਤੀ ਆ ਜੀ ਇਹ ਬਹੁਤ ਮਾੜੀ ਮਾਨਸਿਕਤਾ ਦਾ ਨਤੀਜਾ ਹੈਗਾ ਜਿਹੜਾ ਬੰਦਾ ਪੰਜਾਬ ਦਾ ਮੁੱਖ ਮੰਤਰੀ ਰਿਹਾ ਹੋਵੇ ਚਾਹੇ 6 ਮਹੀਨੇ ਲਈ ਚਾਰ ਮਹੀਨੇ ਲਈ ਔਰ ਬਹੁਤ ਬੜੇ ਲੰਬਾ ਸਮਾਂ ਆਪਣਾ ਹੁਣ ਐਮਐਲਏ ਰਿਹਾ ਹੋਵੇ ਔਰ ਮੈਂਬਰ ਪਾਰਲੀਮੈਂਟ ਹੋਵੇ ਅਸੀਂ ਜਦੋਂ ਕਿ ਮਾੜੀ ਭਾਸ਼ਾ ਬੋਲਦਾ ਸੀ ਉਹਨੂੰ ਕਹਿੰਦੇ ਵੀ ਆਹਨ ਪਾਰਲੀਮੈਂਟਰੀ ਲੈਂਗੁਏਜ ਨਾ ਹੋ ਔਰ ਅਸੀਂ ਇੱਕ ਇੱਕ ਰੋਲ ਮਾਡਲ ਹੁੰਦਾ ਜੀ ਚਾਹੇ ਐਮਐਲਏ ਹੋਵੇ ਚੁਣਿਆ ਹੋਇਆ ਪ੍ਰਤੀਨਿਧੀ ਕੋਈ ਹੋਵੇ ਚਾਹੇ ਸਰਪੰਚ ਮੈਂਬਰ ਪ ਉਹਨਾਂ ਦੀ ਬੋਲ ਪਾਣੀ ਬਹੁਤ ਉੱਚੀ ਤੇ ਸੁੱਚੀ ਹੋਣੀ ਚਾਹੀਦੀ ਆ ਉਹ ਲੋਕੋ ਦੀ ਮਿਸਾਲ ਦੇਣ ਕਿ ਇਹੋ ਜਿਹੀ ਇਹੋ ਜਿਹੀ ਗੱਲ ਕਰਿਆ